ਦਾ ਨਾਮ ਮੰਗਲ ਆ ਔਰ ਦੇ ਰਹਿਣ ਵਾਲੇ ਆ। ਔਰ ਹੁਣੇ ਹੀ ਜਿੱਦਾਂ ਹੀ ਫਾਦਰ ਸਾਹਿਬ ਦੇ ਦੁਆਰਾ ਬੋਲਿਆ ਜਾ ਰਿਹਾ ਸੀਗਾ, ਅਗਰ ਤੁਹਾਡੇ ਅੰਗ ਪੈਰ ਚੱਲਦੇ ਨਹੀਂ ਆ, ਤੁਹਾਡੇ ਸਰੀਰ 'ਚ ਬਲ ਨਹੀਂ ਆ, ਔਰ ਤੁਸੀਂ ਸਵਾਗਤ ਕਰਨਾ ਪਵਿੱਤਰ ਆਤਮਾ ਜੀ ਦਾ ਔਰ ਸਰੀਰ 'ਚ ਨਵਾਂ ਬਲ ਆਉਣ ਦੇ ਲਈ ਜਾ ਰਿਹਾ। ਔਰ ਇਹ ਭਾਈ ਦੱਸਦੇ ਪਿਛਲੇ 4 ਸਾਲ ਤੋਂ ਇਸ ਡੰਡੇ ਦੇ ਸਹਾਰੇ ਨਾਲ ਚੱਲਦੇ ਸੀਗੇ ਔਰ ਐਮਰਜੈਂਸੀ ਸੈਕਸ਼ਨ 'ਚ ਬੈਠੇ ਹੋਏ ਸੀਗੇ।
ਕਿਹੜਾ ਡੰਡਾ?
ਇਹ ਵਾਲਾ ਡੰਡਾ ਸੀ।
ਇਹਦੇ ਨੇੜੇ ਆਓ, ਕਿਲੋਮੀਟਰ ਕੀ ਖੜੇ ਕਰਦੇ ਆ, ਇੱਥੇ ਆਓ। ਹਾਂ, ਇਹ ਵਿਖਾਓ, ਥੱਲੇ ਕਰੋ ਡੰਡਾ। ਯੈਸ।
ਔਰ ਅੱਜ ਜਿੱਦਾਂ ਹੀ ਫਾਦਰ ਸਾਹਿਬ ਨੇ ਬੋਲਿਆ ਔਰ ਉਹਨਾਂ ਦੇ ਸ਼ਬਦਾਂ ਨੂੰ ਰਿਸੀਵ ਕਰਨ ਤੋਂ ਬਾਅਦ ਇਸ ਭਾਈ ਨੇ ਆਪਣੇ ਮੁਖ ਤੋਂ ਅੰਗੀਕਾਰ ਕੀਤਾ। 4 ਸਾਲ ਤੋਂ ਇਹ ਡੰਡੇ ਦੇ ਸਹਾਰੇ ਨਾਲ ਚੱਲਦੇ ਸੀ, ਅੱਜ ਆਪਣੇ ਆਪ ਚੱਲਣਾ ਸ਼ੁਰੂ ਕਰ ਦਿੱਤਾ।
ਹਾਲੇਲੂਇਆ। ਡੰਡਾ ਤੇਰਾ ਛਡਾਉਣ ਲਈ ਮਹਾਂ ਅਭਿਸ਼ੇਕ ਆ ਗਿਆ। ਚੁੱਕੋ ਆਪਣੇ ਹੱਥਾਂ ਨੂੰ। ਅੱਜ ਡੰਡੇ ਡੁੰਡੇ ਸਭ ਛੜੀਆਂ, ਉਹ ਵਾਕਰ ਵੂਕਰ ਛੁੱਟ ਜਾਣੇ ਆ। ਅਗਰ ਕੌਣ ਆਇਆ ਕੋਈ ਇਹਨਾਂ ਦੇ ਨਾਲ, ਇਹਨਾਂ ਦਾ ਰਿਸ਼ਤੇਦਾਰ ਕੋਈ ਆਇਆ? ਚੁੱਕੋ ਆਪਣੇ ਹੱਥਾਂ ਨੂੰ ਸਭ ਜਣ। ਆ ਡੰਡਾ ਦਿਖਾਓ, ਇਹ ਜਿਹੜੀ ਸਾਈਡ ਤੋਂ ਕੱਸਿਆ ਹੋਇਆ ਦਿਖਦਾ ਵੀ ਹੈ ਕਿ ਕਿੰਨੇ ਚਿਰ ਤੋਂ ਆ ਥੱਲੇ। ਆ ਦੇਖੋ, ਹਾਂ।
10 ਸਾਲ ਤੋਂ।
10 ਸਾਲ ਤੋਂ। ਤੇ ਹੋਇਆ ਕੀ ਸੀ? ਅਧਰੰਗ ਹੋਇਆ ਸੀ 10 ਸਾਲ ਤੋਂ।
ਸਾਰਾ ਹੀ ਮਾਰਾ ਗਿਆ ਸੀ।
ਤੇ ਡੰਡੇ ਤੋਂ ਬਿਨਾਂ ਨਹੀਂ ਤੁਰਿਆ ਜਾਂਦਾ ਸੀ। ਅੱਜ ਹੁਣ
ਮੈਂ ਉੱਥੋਂ ਤੇ ਟੁਰਿਆ।
ਹਾਲੇਲੂਇਆ।
ਹਾਲੇਲੂਇਆ।
ਦੁਖੀਆ ਤੈਨੂੰ
ਮਹਾਂ ਅਭਿਸ਼ੇਕ ਆ ਗਿਆ। ਦੁਖੀਆ ਤੈਨੂੰ ਬਚਾਉਣ ਲਈ ਮਹਾਂ ਅਭਿਸ਼ੇਕ ਆ ਗਿਆ। ਓ ਦੁਖੀਆ ਤੈਨੂੰ ਬਚਾਉਣ ਲਈ ਮਹਾਂ ਅਭਿਸ਼ੇਕ ਆ ਗਿਆ।
ਅੱਜ ਸੁਣੋ, ਅੱਜ ਤੁਸੀਂ, ਇਹ ਤੁਹਾਡੇ ਤੇ ਹੈ ਕਿ ਤੁਸੀਂ ਅੱਜ ਛੁੱਟ ਕੇ ਜਾਣਾ ਕਿ ਬੰਨੇ ਹੀ ਜਾਣਾ, ਕਿਉਂਕਿ ਅੱਜ ਪਰਮੇਸ਼ਵਰ ਤਿਆਰ ਆ। ਕੀ ਅੱਜ ਤਿਆਰ ਆ ਤੁਹਾਨੂੰ ਛੁਡਾਉਣ ਦੇ ਲਈ। ਚੁੱਕੋ ਆਪਣੇ ਹੱਥਾਂ ਨੂੰ, ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ, ਚੁੱਕੋ। ਦੁਖੀਆ ਤੈਨੂੰ
ਛੁਡਾਉਣ ਲਈ।
ਉਹਨਾਂ ਦੀ ਕੀ ਗਵਾਹੀ ਹੈ ਬਜ਼ੁਰਗਾਂ ਦੀ, ਜਿਹੜੇ ਕੈਮਰੇ ਵਾਲੇ ਘੇਰ ਕੇ ਖੜੇ ਆ ਉਹਨਾਂ ਨੂੰ?
ਆ ਗਿਆ। ਦੁਖੀਆ ਤੈਨੂੰ ਬਚਾਉਣ ਲਈ।
ਚੁੱਕੋ ਆਪਣੇ ਹੱਥਾਂ ਨੂੰ।
ਮਹਾਂ ਅਭਿਸ਼ੇਕ।
ਹਾਲੇਲੂਇਆ।
ਹਾਲੇਲੂਇਆ।
ਸੰਤ ਜੀ, ਇਸ ਭਾਈ ਦਾ ਨਾਂ ਬੱਗਾ ਹੈ ਔਰ ਵਾੜਾ ਪੋਵਿੰਡੀ ਦੇ ਰਹਿਣ ਵਾਲੇ ਨੇ। ਔਰ ਇਹਨਾਂ ਦੀ ਬਹੁਤ ਅਦਭੁਤ ਗਵਾਹੀ ਆ। ਇਹ ਭਾਈ ਦੱਸਦੇ ਪਿਛਲੇ 3 ਮਹੀਨਿਆਂ ਤੋਂ ਇਹਨਾਂ ਦੇ ਗੋਡਿਆਂ ਤੋਂ ਬਹੁਤ ਪ੍ਰੋਬਲਮ ਸੀ ਕਿ ਗਰੀਸ ਖਤਮ ਹੋ ਚੁੱਕਾ ਗੋਡਿਆਂ ਦਾ, ਉਹ ਗੋਡਿਆਂ 'ਚ ਭਿਆਨਕ ਦਰਦ ਸੀ, ਆਪਣੇ ਆਪ ਬੈਠ ਨਹੀਂ ਸਕਦੇ ਸੀਗੇ ਲੱਤਾਂ ਦੇ ਭਾਰ। ਔਰ ਦੱਸ
ਇਹ ਕੀ ਜੋ ਦੱਸ ਰਹੇ ਇਦਾਂ ਹੀ ਹੈ, ਗੋਡਿਆਂ 'ਚੋਂ ਗਰੀਸ?
ਹਾਂਜੀ, ਹਾਂਜੀ, ਠੀਕ ਆ ਜੀ।
ਤੇ ਬੈਠਾ ਨਹੀਂ ਜਾਂਦਾ ਸੀ ਪਹਿਲਾਂ?
ਬੈਠਾ ਨਹੀਂ ਜਾਂਦਾ ਜੀ।
ਹੋਰ ਕੀ ਪ੍ਰੋਬਲਮ ਹੁੰਦੀ ਸੀ?
ਬਸ ਗੋਡਿਆਂ ਦੀ ਆ।
ਅੱਛਾ, ਤੇ ਹੁਣ?
ਹੁਣ ਅਜੇ ਮਾੜਾ ਮੋਟਾ ਫਰਕ ਪਿਆ ਜੀ।
ਓ ਜੀਸਸ।
ਹਾਲੇਲੂਇਆ।
ਇਹ ਜਿਹੜਾ ਮਾੜਾ ਮੋਟਾ ਪਿਆ, ਇਹ ਹੁਣ ਜਦੋਂ ਤੁਸੀਂ
ਤਿੰਨ ਵਾਰ ਹੋ ਗਏ ਆਇਆਂ ਨੂੰ।
ਹਾਲੇ ਤੀਜਾ ਹੀ ਹੈ।
ਹਾਂਜੀ।
ਤੇ ਫਰਕ ਪੈ ਗਿਆ, ਇਹਦਾ ਮਤਲਬ ਤੁਹਾਨੂੰ ਛੂ ਲਿਆ ਪਰਮੇਸ਼ਵਰ ਨੇ, ਹੁਣ ਦੌੜਨ ਦੀ ਵਾਰੀ ਆ ਰਹੀ ਹੈ। ਚੁੱਕੋ ਆਪਣੇ ਹੱਥਾਂ ਨੂੰ, ਚੈੱਕ ਕਰੋ, ਉਹ ਦਰਦਾਂ ਗੋਡਿਆਂ ਮੋਢਿਆਂ ਜਿੱਥੇ ਪੱਟੀਆਂ ਪੁੱਟੀਆਂ ਲੱਗੀਆਂ, ਉਤਾਰ ਦਿਓ। ਅੱਜ ਹੱਡੀਆਂ ਜੁੜ ਜਾਣੀਆਂ ਔਰ ਕਮਜ਼ੋਰ ਹੱਡੀਆਂ ਦੇ ਅੰਦਰ ਅੱਜ ਜਾਨ ਆਉਣੀ ਹੈ। ਜਿਨ੍ਹਾਂ ਤੋਂ ਖੜਾ ਨਹੀਂ ਜਾਂਦਾ, ਉਹਨਾਂ ਨੂੰ ਖੜਾ ਕਰੋ। ਜਿਨ੍ਹਾਂ ਤੋਂ ਬੋਲਿਆ ਨਹੀਂ ਜਾਂਦਾ, ਬੁਲਵਾਓ ਉਹਨਾਂ ਨੂੰ। ਜਿਨ੍ਹਾਂ ਨੂੰ ਸੁਣਦਾ ਨਹੀਂ ਹੈ, ਉਹ ਖੁੱਲ ਜਾਣ ਕੰਨ ਅੱਜ ਉਹਨਾਂ ਦੇ। ਖੁੱਲ ਜਾਏ ਜ਼ੁਬਾਨ ਮਹਾਂ ਸਾਮਰਥ ਦੇ ਨਾਲ। ਆ ਦੇਖੋ, ਹੁਣ ਰੁਕਦੇ ਨਹੀਂ ਹਨਾ, ਕਹਿੰਦੇ ਥੋੜਾ ਜਿਹਾ ਫਰਕ ਪਿਆ ਤੇ ਤੁਰੇ ਹੀ ਫਿਰਦੇ ਆ। ਵਾਹ ਬਈ ਵਾਹ, ਆ ਜੀਸਸ। ਦੇਖੋ, ਜਿਨ੍ਹਾਂ ਦੇ ਕਹਿੰਦੇ ਗੋਡਿਆਂ 'ਚੋਂ ਗਰੀਸ ਖਤਮ ਹੋਇਆ, ਉਹ ਦੇਖੋ, ਉਹ ਤੁਰੇ ਹੀ ਫਿਰਦੇ ਆ। ਹਾਲੇ ਤੀਸਰਾ ਐਤਵਾਰ ਆ, ਕਿਉਂਕਿ ਅੱਜ ਚਮਤਕਾਰੀ ਸੰਡੇ ਹੈ ਔਰ ਅੱਜ ਤੁਸੀਂ ਆਪਣਾ ਵੱਡਾ ਚਮਤਕਾਰ ਲੈ ਕੇ ਜਾਓਗੇ। ਜਿਹੜੇ ਜਿਹੜੇ ਤਿਆਰ ਆ, ਅੱਜ ਆਪਣਾ ਚਮਤਕਾਰ ਲੈ ਕੇ ਜਾਣਗੇ।
ਆਮੀਨ।
ਚੁੱਕੋ ਆਪਣੇ ਹੱਥਾਂ ਨੂੰ, ਉਠਾਓ, ਉਠਾਓ ਸਭ ਜਣ, ਕਿਉਂਕਿ ਚਮਤਕਾਰ ਸਾਰੇ ਪਾਉਣਾ ਚਾਹੁੰਦੇ ਆ, ਪਰ ਚਮਤਕਾਰ ਮਿਲਦਾ ਕਿਹਨਾਂ ਨੂੰ ਹੈ? ਜਿਹੜੇ ਯਕੀਨ ਤੇ ਕਰ ਲਿਆ। ਕੀ ਕਰ ਲਿਆ? ਯਕੀਨ। ਯਕੀਨ ਕੀ ਕਰ ਲਿਆ ਕਿ ਤੁਹਾਨੂੰ ਕਿਸੇ ਨੇ ਕਾਰਡ ਦਿੱਤਾ, ਸੱਦਾ ਪੱਤਰ ਦਿੱਤਾ, ਉੱਥੇ ਗਵਾਹੀਆਂ ਹੁੰਦੀਆਂ, ਚੰਗਾਈਆਂ ਹੁੰਦੀਆਂ ਜੀ, ਤੁਸੀਂ ਵੀ ਆ ਜਾਓ। ਹੁਣ ਤੁਸੀਂ ਯਕੀਨ ਤੇ ਕਰ ਲਿਆ, ਚਮਤਕਾਰ ਉਦੋਂ ਮਿਲਣਾ ਜਦੋਂ ਭਰੋਸਾ ਕੀਤਾ। ਕਦੋਂ ਮਿਲਣਾ ਚਮਤਕਾਰ? ਕਦੋਂ? ਜਦੋਂ ਯਕੀਨ ਤੇ ਭਰੋਸਾ ਦੋ ਚੀਜ਼ਾਂ ਹੈ।
ਭਰੋਸਾ ਕੀਤਾ।
ਹਾਲੇਲੂਇਆ।
ਹਾਲੇਲੂਇਆ।
ਸੰਤ ਜੀ, ਇਸ ਭੈਣ ਦਾ ਨਾਮ ਰਣਜੀਤ ਹੈ ਔਰ ਇਹ ਭੈਣ ਤਰਨਤਾਰਨ ਦੇ ਰਹਿਣ ਵਾਲੇ ਨੇ। ਇਹ ਭੈਣ ਦੀ ਗਵਾਹੀ ਹੈ ਕਿ 5 ਦਿਨ ਤੋਂ ਲਗਾਤਾਰ ਹੀ ਇਹਨਾਂ ਦੇ ਪੇਟ ਦੇ ਵਿੱਚ ਤੇ ਇਹਨਾਂ ਦੀ ਖੱਬੀ ਲੱਤ ਦੇ ਵਿੱਚ ਬਹੁਤ ਹੀ ਜ਼ਿਆਦਾ ਭਿਆਨਕ ਦਰਦ ਰਹਿੰਦਾ ਸੀ, ਜਿਸ ਦੇ ਕਰਕੇ ਭੈਣ ਦੱਸ ਰਹੇ ਕਿ ਬਿਲਕੁਲ ਵੀ ਨੀਂਦ ਨਹੀਂ ਸੀ ਆਉਂਦੀ। ਅੱਜ ਜਿੱਦਾਂ ਹੀ ਇਸ ਭੈਣ ਨੇ ਤੁਹਾਡੀ ਦਿੱਤੀ ਹੋਈ ਘੋਸ਼ਣਾ ਦੇ ਅਨੁਸਾਰ ਜੰਪ ਲਗਾਇਆ, ਆਪਣੇ ਆਪ ਨੂੰ ਚੈੱਕ ਕੀਤਾ, ਉਹ 5 ਦਿਨ ਪੁਰਾਣਾ ਜਿਹੜਾ ਦਰਦ ਸੀਗਾ, ਉਹ ਬਿਲਕੁਲ ਗਾਇਬ ਹੋ ਚੁੱਕਾ ਹੈ।